ਮੰਦਰ amritsar ਦੇ ਬਹੁਤ ਪਵਿੱਤਰ ਸਥਾਨ ਦੇ ਉੱਤੇ ਸਾਰੇ ਅੰਮ੍ਰਿਤਸਰੀਆਂ ਨੂੰ ਹੋਲੀ ਦੀਆਂ ਜਿਹੜੀਆਂ ਅੱਜ ਬੜਾ ਮੁਬਾਰਕ ਦੇਣਾ, ਸਭ ਨੂੰ ਬਹੁਤ ਬਹੁਤ ਵਧਾਈਆਂ ਦੇਣ ਆਏ ਹਾਂ। ਮਹਾਰਾਜ ਦੇ ਘਰ ਆਸ਼ੀਰਵਾਦ ਲੈਣਾ ਹੈ। ਪਰਮਾਤਮਾ ਕਰੇ ਸਾਡਾ ਸਮਾਜ ਚੜ੍ਹਦੀ ਕਲਾ 'ਚ ਰਹੇ, ਸਾਰਾ amritsar ਚੜ੍ਹਦੀ ਕਲਾ 'ਚ ਰਹੇ, ਤੰਦਰੁਸਤ ਰਹੇ, ਐਦਾਂ ਹੀ ਖੁਸ਼ੀਆਂ ਦੇ ਖੇੜੇ ਜਿਹੜੇ ਆ ਉਹ ਲੱਗੇ ਰਹਿਣ।
ਸੋ ਜਿਸ ਤਰ੍ਹਾਂ ਦੇ
ਲੋਕ ਸਭਾ ਚੋਣ ਅੱਜ ਹੋਲੀ ਆ।
ਅੱਜ ਹੋਲੀ ਹੈ, ਹੋਲੀ ਹੈ। ਸਰ ਦਾ ਮੁੱਦਾ ਹੈ, ਇੱਕ ਗੱਲ ਸੁਣਿਓ, ਹਲਕਾ ਦੱਖਣੀ ਦੇ ਵਿੱਚ ਜਿੱਥੇ ਕੋਟਮੀਤ ਸਿੰਘ ਲਾ ਕੇ ਨਸ਼ਾ ਕਰਦੇ ਲਗਾਤਾਰ ਨੌਜਵਾਨ ਵੇਖੇ ਜਾਂਦੇ ਨੇ, ਪਰਿਵਾਰ ਦੇ ਆਸ-ਪਾਸ ਦੇ ਲੋਕ ਵੀ ਬਹੁਤ ਤੰਗ ਨੇ। ਸੋ ਬੀਤੇ ਕੱਲ ਵੀ ਗੱਲਬਾਤ ਕੀਤੀ।
ਮੈਂ ਕਿਹਾ ਅੱਜ ਹੋਲੀ ਹੈ, ਪਰ ਮੈਂ ਤੁਹਾਨੂੰ ਇੰਨੀ ਗੱਲ ਕਹਿਣੀ ਚਾਹੁੰਦਾ, ਸੀਐਮ ਸਾਹਿਬ ਨੇ ਆਲਰੇਡੀ ਅਨਾਉਂਸ ਕੀਤਾ ਇਸ ਸਾਲ ਦੇ ਐਂਡ ਤੱਕ ਅਸੀਂ ਨਸ਼ਾ ਜਿਹੜਾ ਪੰਜਾਬ ਚੋਂ ਖਤਮ ਕਰ
ਖਤਮ ਕਰ। ਠੀਕ ਹੈ।
ਮੰਦਰ amritsar ਦੇ ਬਹੁਤ ਪਵਿੱਤਰ ਸਥਾਨ ਦੇ ਉੱਤੇ ਸਾਰੇ ਅੰਮ੍ਰਿਤਸਰੀਆਂ ਨੂੰ ਹੋਲੀ ਦੀਆਂ ਜਿਹੜੀਆਂ ਅੱਜ ਬੜਾ ਮੁਬਾਰਕ ਦੇਣਾ, ਸਭ ਨੂੰ ਬਹੁਤ ਬਹੁਤ ਵਧਾਈਆਂ ਦੇਣ ਆਏ ਹਾਂ। ਮਹਾਰਾਜ ਦੇ ਘਰ ਆਸ਼ੀਰਵਾਦ ਲੈਣਾ ਹੈ। ਪਰਮਾਤਮਾ ਕਰੇ ਸਾਡਾ ਸਮਾਜ ਚੜ੍ਹਦੀ ਕਲਾ 'ਚ ਰਹੇ, ਸਾਰਾ amritsar ਚੜ੍ਹਦੀ ਕਲਾ 'ਚ ਰਹੇ, ਤੰਦਰੁਸਤ ਰਹੇ, ਐਦਾਂ ਹੀ ਖੁਸ਼ੀਆਂ ਦੇ ਖੇੜੇ ਜਿਹੜੇ ਆ ਉਹ ਲੱਗੇ ਰਹਿਣ।
ਸੋ ਜਿਸ ਤਰ੍ਹਾਂ ਦੇ
ਲੋਕ ਸਭਾ ਚੋਣ ਅੱਜ ਹੋਲੀ ਆ।
ਅੱਜ ਹੋਲੀ ਹੈ, ਹੋਲੀ ਹੈ। ਸਰ ਦਾ ਮੁੱਦਾ ਹੈ, ਇੱਕ ਗੱਲ ਸੁਣਿਓ, ਹਲਕਾ ਦੱਖਣੀ ਦੇ ਵਿੱਚ ਜਿੱਥੇ ਕੋਟਮੀਤ ਸਿੰਘ ਲਾ ਕੇ ਨਸ਼ਾ ਕਰਦੇ ਲਗਾਤਾਰ ਨੌਜਵਾਨ ਵੇਖੇ ਜਾਂਦੇ ਨੇ, ਪਰਿਵਾਰ ਦੇ ਆਸ-ਪਾਸ ਦੇ ਲੋਕ ਵੀ ਬਹੁਤ ਤੰਗ ਨੇ। ਸੋ ਬੀਤੇ ਕੱਲ ਵੀ ਗੱਲਬਾਤ ਕੀਤੀ।
ਮੈਂ ਕਿਹਾ ਅੱਜ ਹੋਲੀ ਹੈ, ਪਰ ਮੈਂ ਤੁਹਾਨੂੰ ਇੰਨੀ ਗੱਲ ਕਹਿਣੀ ਚਾਹੁੰਦਾ, ਸੀਐਮ ਸਾਹਿਬ ਨੇ ਆਲਰੇਡੀ ਅਨਾਉਂਸ ਕੀਤਾ ਇਸ ਸਾਲ ਦੇ ਐਂਡ ਤੱਕ ਅਸੀਂ ਨਸ਼ਾ ਜਿਹੜਾ ਪੰਜਾਬ ਚੋਂ ਖਤਮ ਕਰ
ਖਤਮ ਕਰ। ਠੀਕ ਹੈ।
ਮੰਦਰ amritsar ਦੇ ਬਹੁਤ ਪਵਿੱਤਰ ਸਥਾਨ ਦੇ ਉੱਤੇ ਸਾਰੇ ਅੰਮ੍ਰਿਤਸਰੀਆਂ ਨੂੰ ਹੋਲੀ ਦੀਆਂ ਜਿਹੜੀਆਂ ਅੱਜ ਬੜਾ ਮੁਬਾਰਕ ਦੇਣਾ, ਸਭ ਨੂੰ ਬਹੁਤ ਬਹੁਤ ਵਧਾਈਆਂ ਦੇਣ ਆਏ ਹਾਂ। ਮਹਾਰਾਜ ਦੇ ਘਰ ਆਸ਼ੀਰਵਾਦ ਲੈਣਾ ਹੈ। ਪਰਮਾਤਮਾ ਕਰੇ ਸਾਡਾ ਸਮਾਜ ਚੜ੍ਹਦੀ ਕਲਾ 'ਚ ਰਹੇ, ਸਾਰਾ amritsar ਚੜ੍ਹਦੀ ਕਲਾ 'ਚ ਰਹੇ, ਤੰਦਰੁਸਤ ਰਹੇ, ਐਦਾਂ ਹੀ ਖੁਸ਼ੀਆਂ ਦੇ ਖੇੜੇ ਜਿਹੜੇ ਆ ਉਹ ਲੱਗੇ ਰਹਿਣ।
ਸੋ ਜਿਸ ਤਰ੍ਹਾਂ ਦੇ
ਲੋਕ ਸਭਾ ਚੋਣ ਅੱਜ ਹੋਲੀ ਆ।
ਅੱਜ ਹੋਲੀ ਹੈ, ਹੋਲੀ ਹੈ। ਸਰ ਦਾ ਮੁੱਦਾ ਹੈ, ਇੱਕ ਗੱਲ ਸੁਣਿਓ, ਹਲਕਾ ਦੱਖਣੀ ਦੇ ਵਿੱਚ ਜਿੱਥੇ ਕੋਟਮੀਤ ਸਿੰਘ ਲਾ ਕੇ ਨਸ਼ਾ ਕਰਦੇ ਲਗਾਤਾਰ ਨੌਜਵਾਨ ਵੇਖੇ ਜਾਂਦੇ ਨੇ, ਪਰਿਵਾਰ ਦੇ ਆਸ-ਪਾਸ ਦੇ ਲੋਕ ਵੀ ਬਹੁਤ ਤੰਗ ਨੇ। ਸੋ ਬੀਤੇ ਕੱਲ ਵੀ ਗੱਲਬਾਤ ਕੀਤੀ।
ਮੈਂ ਕਿਹਾ ਅੱਜ ਹੋਲੀ ਹੈ, ਪਰ ਮੈਂ ਤੁਹਾਨੂੰ ਇੰਨੀ ਗੱਲ ਕਹਿਣੀ ਚਾਹੁੰਦਾ, ਸੀਐਮ ਸਾਹਿਬ ਨੇ ਆਲਰੇਡੀ ਅਨਾਉਂਸ ਕੀਤਾ ਇਸ ਸਾਲ ਦੇ ਐਂਡ ਤੱਕ ਅਸੀਂ ਨਸ਼ਾ ਜਿਹੜਾ ਪੰਜਾਬ ਚੋਂ ਖਤਮ ਕਰ
ਖਤਮ ਕਰ। ਠੀਕ ਹੈ।